ਅਸੀਂ ਅੱਜ ਮੈਂ ਖਜਾਲੇ ਦੀ ਇੱਕ ਪੋਸਟ, ਦੋ ਪੋਸਟਾਂ ਖਜਾਲੇ ਦੀਆਂ, ਉਹ ਜਿਹੜਾ ਮੁੰਡਾ ਗਾਉਂਦਾ ਉਹਦੀਆਂ ਦੇਖੀਆਂ। ਉਹਨੇ ਲਿਖਿਆ ਕਿ ਅਸੀਂ ਸੁਣਦੇ ਹੁੰਦੇ ਸੀ, ਅਸੀਂ ਵੀ ਸੁਣਦੇ ਹੁੰਦੇ ਸੀ ਬਚਪਨ ਤੋਂ, ਇਹ ਤਾਂ ਕੜਾਹ ਖਾਣੇ ਨੇ ਜੀ, ਇਹ ਤਾਂ ਲੰਗਰ ਪਾੜਨ ਵਾਲੇ ਆ ਜੀ, ਇਹ ਤਾਂ ਫਲਾਨਾ ਜੀ, ਧਮਕਾ ਜੀ, ਲੋਕ ਕਹਿੰਦੇ ਨੇ, ਲੋਕਾਂ ਦੀ ਜ਼ਬਾਨ ਤੇ ਇਹ ਗੱਲ ਹੈ। ਇਹ ਗੱਲ ਵਾਕਈ ਸਹੀ ਹੋ ਰਹੀ ਆ। ਹੁਣ ਉੱਥੇ ਜਾਂਦੇ ਆ ਤੇ ਉੱਥੇ ਜਾ ਕੇ ਮਾਈਕ ਫੜਦੇ ਆ, 10 ਮਿੰਟ ਉੱਥੇ ਬੋਲਦੇ ਆ, ਬੋਲ ਕੇ ਚੁੱਪ ਕਰਕੇ ਗੱਡੀ ਸਟਾਰਟ ਕਰਦੇ ਆ ਆਪੋ ਆਪਣੀ ਜਗ੍ਹਾ ਤੇ, ਚਾਹੇ ਉਹ ਦਾਦੂਵਾਲ ਹੋਵੇ, ਚਾਹੇ ਉਹ ਕੋਈ ਹੋਰ ਲੀਡਰ ਹੋਵੇ, ਕੋਈ ਵੀ ਜਾਂਦਾ। ਇਹਨੂੰ ਮੋਰਚਾ ਕਹਿੰਦੇ ਨੇ, ਇਹਨੂੰ ਤਾਂ ਮੀਟਿੰਗ ਕਹਿੰਦੇ ਨੇ। ਤੁਸੀਂ ਮੀਟਿੰਗਾਂ ਕਰਨ, ਫੋਟੋਆਂ ਖਿਚਾਉਣ, ਉੱਥੇ ਤੁਸੀਂ ਪ੍ਰਚਾਰ ਕਰਨ, ਉੱਥੇ ਲੈਕਚਰ ਕਰਨ ਜਾਂਦੇ ਹੋ ਸਿਰਫ, ਉਹ ਕਾਹਦਾ ਮੋਰਚੇ ਜਾਂਦੇ ਹੋ ਤੁਸੀਂ? ਉਹਦੇ ਨਾਲੋਂ ਤਾਂ ਨਾ ਜਾਓ ਤਾਂ ਬਿਹਤਰ, ਉਹਦੇ ਨਾਲੋਂ ਤਾਂ ਨਾ ਜਾਓ ਬਿਹਤਰ ਆ ਭਾਈ। ਜੇ ਉੱਥੇ ਜਾਣਾ ਤਾਂ ਉੱਥੇ ਜਾ ਕੇ ਬੈਠੋ। ਤੁਹਾਡਾ ਬਾਈ ਕੋਈ ਕਮੈਂਟ ਨਹੀਂ ਆ ਰਿਹਾ, ਮੈਨੂੰ ਨਹੀਂ ਪਤਾ ਆਵਾਜ਼ ਬੂਝ ਸਹੀ ਆ ਰਹੀ ਹੈ ਜਾਂ ਨਹੀਂ ਸਹੀ ਆ ਰਹੀ। ਕਮੈਂਟਾਂ ਨੂੰ ਅੱਜ ਕੀ ਗੋਲੀ ਵੱਜ ਗਈ ਪਤਾ ਨਹੀਂ। ਤੇ ਫਿਰ ਤਾਂ ਭਾਈ ਨਾ ਹੀ ਜਾਓ, ਜੇ ਤੁਸੀਂ ਮਤਲਬ ਉੱਥੇ ਫੋਟੋਆਂ ਖਿਚਾਉਣੀ ਜਾਣਾ, ਉਹਦੇ ਨਾਲੋਂ ਤਾਂ ਬਿਹਤਰ ਆ ਵੀ ਨਾ ਜਾਓ। ਇਹ ਜੇ ਜਾਂਦੇ ਹੋ ਤਾਂ ਉੱਥੇ ਮੋਰਚਾ ਲਾ ਕੇ ਬੈਠੋ। ਅਸੀਂ ਇੱਕ ਚੀਜ਼ ਦੀ ਸ਼ਰਮ ਆਉਂਦੀ ਆ ਦੇਖ ਕੇ ਕਿ ਅਸੀਂ ਢਿੱਡ ਲਈ, ਆਪਣੀਆਂ ਜ਼ਮੀਨਾਂ ਲਈ ਤਾਂ ਤੁਰ ਪੈਂਦੇ ਆ, ਟਰਾਲੀਆਂ ਸਟਾਰਟ ਕਰਕੇ ਇੰਨੇ ਇੰਨੇ 10-10 20-20 50-50 ਬੰਦੇ ਲੱਦ ਕੇ ਉਧਰ ਨੂੰ ਤੁਰ ਪੈਂਦੇ ਆ ਅਸੀਂ। ਲੇਕਿਨ ਜਿੱਧਰ ਸਾਡੇ ਕੋਈ ਗੁਰੂ ਦਾ ਮਸਲਾ, ਜਿਹਨੇ ਸਾਨੂੰ ਜ਼ਮੀਨਾਂ ਵਾਲੇ ਬਣਾਇਆ ਔਰ ਜਿਹਨੇ ਜ਼ਮੀਨਾਂ ਵਾਲੇ ਬਣਾ ਕੇ ਸਾਨੂੰ ਰੱਖਣਾ, ਜਿਹਦੇ ਮੂਹਰੇ ਅਸੀਂ ਰੋਜ਼ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ, ਤੇ ਉਧਰਲੇ ਪਾਸੇ ਸਾਡਾ ਕੋਈ ਧਿਆਨ ਨਹੀਂ ਹੈ। ਸਾਨੂੰ ਇਹ ਚੀਜ਼ ਭੁੱਲ ਗਈ ਆ ਕਿ ਜਿਹੜੀਆਂ ਜ਼ਮੀਨਾਂ ਅਸੀਂ ਬਚਾਉਣ ਤੁਰੇ ਹੋਏ ਆ, ਉਹ ਜ਼ਮੀਨਾਂ ਉਹ ਗੁਰੂ ਮਹਾਰਾਜ ਕਰੇ ਤਾਂ ਉਹਨੇ 2 ਮਿੰਟ ਨਹੀਂ ਲਾਉਣੇ। ਕਿਹੜੀ ਗੌਰਮੈਂਟ, ਕਿਹੜੀ ਕੋਈ ਹੋਰ, ਜੇ ਉਹ ਕਰਨ ਤੇ ਆ ਗਿਆ। ਤੇ ਸਾਡੇ ਮੁੰਡੇ ਉੱਥੇ ਕੀ, ਮੈਂ ਹੁਣ ਉਹ ਲਫ਼ਜ਼ ਵਰਤਾਂ ਕਿ ਉਹਨਾਂ ਦੇ ਹਾਲਾਤ ਕੀ ਨੇ ਔਰ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਕੀ ਹਾਲਾਤ ਨੇ।
ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ ਮਾੜੀ ਮੋਟੀ। ਚਲੋ ਜੇ ਤੁਸੀਂ 10 ਬੰਦਿਆਂ ਦਾ ਗਰੁੱਪ ਲੈ ਕੇ ਕੋਈ ਬੰਦਾ ਜਾਂਦਾ, ਕਿਸੇ ਨੂੰ 10 ਚੋਂ ਇੱਕ ਬੰਦੇ ਨੂੰ ਕੋਈ ਘਰੇ ਕੰਮ ਹੋ ਗਿਆ, ਉਹ ਵਾਪਸ ਆਇਆ, ਫਿਰ ਵਾਪਸ ਚਲਾ ਗਿਆ, ਦੋ ਬੰਦੇ ਹੋਰ ਨਾਲ ਲੈ ਗਿਆ, ਦੋ ਆ ਗਏ, ਦੋ ਚਾਰ ਨੂੰ ਲੈ ਗਿਆ, ਇਹ ਤਾਂ ਹੁੰਦਾ ਮੋਰਚਾ। ਇਹ ਥੋੜੀ ਮੋਰਚਾ ਹੁੰਦਾ ਕਿ ਇੱਕ ਦਿਨ ਗਏ ਜੀ, 100 ਬੰਦਾ ਲੈ ਗਏ ਜੀ, 100 ਬੰਦਾ ਚੜੇ, ਸ਼ਾਮ ਨੂੰ ਬੱਸ ਜਾਂ ਗੱਡੀਆਂ ਸਟਾਰਟ ਕੀਤੀਆਂ, ਵਾਪਸ ਆ ਗਏ ਤੇ ਰਾਤ ਨੂੰ ਉੱਥੇ 10 ਬੰਦੇ ਵੀ ਨਹੀਂ। ਉਹ ਸ਼ੰਭੂ ਬੈਰੀਅਰ ਤੇ ਦੇਖ ਲਓ, ਖਨੌਰੀ ਬੈਰੀਅਰ ਤੇ ਦੇਖ ਲਓ, ਜਿੰਨੇ ਬੰਦੇ ਉੱਥੇ ਪਹਿਲੇ ਦਿਨ ਗਏ ਸੀ ਉਦੋਂ ਵੱਧ ਨੇ ਉੱਥੇ, ਘੱਟ ਨਹੀਂ ਰਹੇ, ਵੱਧ ਰਹੇ ਨੇ। ਉਹਨੂੰ ਕਹਿ ਸਕਦੇ ਹਾਂ ਅਸੀਂ ਮੋਰਚਾ। ਆਹ ਕਿਹੜਾ ਮੋਰਚਾ? ਹੱਥ ਹੀ ਜੋੜ ਸਕਦੇ ਹਾਂ ਬਾਈ, ਬੇਨਤੀ ਹੋਈ ਕਰ ਸਕਦੇ ਹਾਂ, ਇਦੋਂ ਵੱਧ ਤਾਂ ਕੁਝ ਨਹੀਂ ਕਰ ਸਕਦੇ। ਦੂਸਰੀ ਗੱਲ, ਪੰਜਾਬ ਗੌਰਮੈਂਟ ਨੂੰ ਮੈਂ ਤਾਂ ਕਦੇ ਕਿਹਾ ਨਹੀਂ ਭਗਵੰਤ ਮਾਨ ਨੂੰ, ਕਿਉਂਕਿ ਨਾ ਤਾਂ ਮੈਂ ਭਗਵੰਤ ਮਾਨ ਨੂੰ ਮੁੱਖ ਮੰਤਰੀ ਮੰਨਦਾ, ਨਾ ਭਗਵੰਤ ਮਾਨ ਹੈ ਹੀ ਮੁੱਖ ਮੰਤਰੀ ਆ, ਉਹ ਤਾਂ ਸਭ ਕੁਝ ਦਿੱਲੀ ਤੋਂ ਚੱਲ ਰਿਹਾ। ਉਹ ਤਾਂ ਮੈਂ ਮੇਰੀਆਂ Video ਚੱਕ ਕੇ ਦੇਖ ਲਓ ਮੇਰੇ ਪੇਜ ਤੋਂ, ਮੈਂ ਗੌਰਮੈਂਟ ਆਉਣ ਤੋਂ ਪਹਿਲਾਂ ਤੁਹਾਨੂੰ ਦੱਸਤਾ ਸੀ ਵੀ ਸਭ ਦਿੱਲੀ ਤੋਂ ਚੱਲੇਗਾ। ਮੈਂ ਕੋਈ ਨਾ ਮੈਂ ਜੋਤਸ਼ੀ ਹਾਂ, ਨਾ ਕੋਈ ਬਾਬਾ। ਚੋਣਾਂ ਤੋਂ 1 ਮਹੀਨੇ 2 ਮਹੀਨੇ ਪਹਿਲਾਂ ਮੈਂ ਤੁਹਾਨੂੰ ਦੱਸਤਾ ਸੀ ਵੀ ਜੇ ਇਹ ਸਰਕਾਰ ਬਣ ਗਈ ਸਭ ਕੁਝ ਦਿੱਲੀ ਤੋਂ ਚੱਲੇਗਾ, ਚੱਲ ਰਿਹਾ ਉਹ। ਪਰ ਫਿਰ ਵੀ ਅਸੀਂ ਸਾਡੇ ਪੰਜਾਬ ਦਾ ਮੁੱਖ ਮੰਤਰੀ ਆ, ਹੱਥ ਹੀ ਜੋੜ ਸਕਦੇ ਆ ਵੀ ਉਹ ਇੰਤਜ਼ਾਰ ਕਰ ਰਹੇ ਆ ਭਾਈ ਕਿ ਡੈੱਡ ਬੋਡੀ ਕੋਈ ਆਉਂਦੀ ਆ ਡਿਬਰੂਗੜ੍ਹ ਤੋਂ, ਜਾਂ ਉਹ ਇੰਤਜ਼ਾਰ ਕਰ ਰਹੇ ਆ ਕਿ ਅੰਮ੍ਰਿਤਸਰ ਮੋਰਚੇ ਚੋਂ ਕੋਈ ਡੈੱਡ ਬਾਡੀ ਹਸਪਤਾਲ ਪਹੁੰਚਦੀ ਆ। ਪੰਜਾਬ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਆ ਬਾਈ, ਤੁਸੀਂ ਵੀ ਸਿੱਖਾਂ ਦੇ ਬੱਚੇ ਹੋ, ਤੁਸੀਂ ਕਿਸੇ ਮਿਨਿਸਟਰ ਨੂੰ, ਕਿਸੇ ਮੁੱਖ ਮੰਤਰੀ ਨੂੰ ਮੂੰਹ ਨਹੀਂ ਦਿਖਾਉਣਾ। ਤੁਹਾਡਾ ਜਦੋਂ ਲੇਖਾ ਜੋਖਾ ਹੋਣਾ ਤਾਂ ਗੁਰੂ ਮਹਾਰਾਜ ਦੇ ਸਾਹਮਣੇ ਹੋਣਾ, ਔਰ ਸਵੇਰੇ ਸ਼ਾਮ ਜਾਂਦੇ ਵੀ ਹੋਵੋਗੇ ਗੁਰੂ ਘਰ। ਤੁਸੀਂ ਵੀ ਕੁਝ ਸੋਚੋ ਯਾਰ, ਜੇ ਕੋਈ ਆਉਣਾ ਚਾਹੁੰਦਾ ਹੈ ਕਿਸੇ ਪਿੰਡ ਦੇ ਵਿੱਚ ਕੋਈ ਅਨਾਉਂਸਮੈਂਟ ਹੁੰਦੀ ਆ, ਤੁਸੀਂ ਜਾ ਕੇ ਉਹਨਾਂ ਨੂੰ ਧਮਕੀਆਂ ਦੇਣ ਲੱਗ ਜਾਂਦੇ ਹੋ। ਕਾਹਦੇ ਸਿੱਖ ਹੋ ਯਾਰ ਤੁਸੀਂ ਪੰਜਾਬ ਪੁਲਿਸ ਵਾਲੇ? ਸ਼ਰਮ ਕਰੋ ਯਾਰ ਮਾੜੀ ਮੋਟੀ। ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ ਹੋ, ਅਸੀਂ ਕੀ ਕਹਿ ਸਕਦੇ ਹਾਂ ਹੁਣ ਤੁਹਾਨੂੰ। ਇੱਥੇ ਸਾਡੇ ਹੋਇਆ ਸੀ 2019 ਦੇ ਵਿੱਚ, ਇੱਥੇ ਦੀ ਸਟੇਟ ਦੀ ਪੁਲਿਸ ਨੇ ਸਰੇਆਮ ਜਵਾਬ ਦਿੱਤਾ ਸੀ ਜੀ ਸਾਡੇ ਲੋਕ ਨੇ, ਅਸੀਂ ਸਾਡੇ ਲੋਕਾਂ ਤੇ ਜ਼ੁਲਮ ਨਹੀਂ ਕਰ ਸਕਦੇ।
ਉਹਨਾਂ ਨੇ ਕਿਹਾ ਠੀਕ ਆ ਜੀ, ਤੁਸੀਂ ਪੁਲਿਸ ਸਟੇਸ਼ਨਾਂ 'ਚ ਬੈਠੋ। ਉਹਨਾਂ ਨੇ ਸੈਂਟਰ ਤੋਂ ਪੁਲਿਸ ਭੇਜੀ ਸੀ। ਜਦੋਂ ਮਸਲਾ ਖਤਮ ਹੋ ਗਿਆ, ਰੈਫਰੈਂਡਮ ਹੋ ਗਿਆ, ਮੋਰਚਾ ਖਤਮ ਹੋ ਗਿਆ, ਉਹੀ ਪੁਲਿਸ ਫੇਰ ਕੰਮ ਕਰ ਰਹੀ ਹੈ। ਤੁਹਾਨੂੰ ਕੀ ਕਰ ਦੇਣਗੇ ਇਹ ਯਾਰ? ਤੁਹਾਨੂੰ ਮੈਂ 50 ਵਾਰੀ ਕਿਹਾ, ਤੁਹਾਨੂੰ ਬਦਲ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੇਜ ਦੇਣਗੇ, ਕੀ ਕਰ ਦੇਣਗੇ? ਆਪਣੇ ਗੁਰੂ ਨਾਲ ਕੋਈ ਗੁਰੂ ਦੇ ਤਾਂ ਸਕੇ ਬਣ ਜਾਓ ਯਾਰ। ਤੇ ਤੀਸਰੀ ਬੇਨਤੀ, ਜਿਹੜੇ ਅਸੀਂ ਬਾਹਰ ਬੈਠੇ ਆ, ਜਿਹੜੇ ਵੀ ਮੈਨੂੰ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਤੋਂ ਸੁਣਦੇ ਨੇ, ਮੈਂ ਕੱਲ ਵੀ Video ਦੇ ਲਾਸਟ ਦੇ ਵਿੱਚ ਬੋਲਿਆ ਸੀ, ਤੁਹਾਨੂੰ ਵੀ ਯਾਰ ਤੁਹਾਡੇ ਮਾੜੀ ਮੋਟੀ ਸ਼ਰਮ ਸਾਡੇ ਪੱਲੇ ਸਾਨੂੰ ਆਉਣੀ ਚਾਹੀਦੀ ਆ ਕਿ ਅਸੀਂ ਪੋਸਟਾਂ ਪਾਉਣ ਜੋਗੇ ਆ, ਬੜਕਾਂ ਮਾਰਨ ਜੋਗੇ ਆ। ਹੁਣ ਮੈਨੂੰ 500 ਕਮੈਂਟ ਆਇਆ ਵਾ ਕੱਲ Video ਦੇ ਵਿੱਚ, ਜਿਨ੍ਹਾਂ ਲੋਕਾਂ ਨੇ ਇਹ ਗੱਲ ਕਹੀ ਆ, ਕਹਿੰਦੇ ਬਾਈ ਜਾਣ ਨੂੰ ਤਿਆਰ ਆ, ਗਰੁੱਪ ਲੈ ਕੇ ਜਾਣ ਨੂੰ ਵੀ ਤਿਆਰ ਆ, 200-200 ਬੰਦਾ ਲੈ ਕੇ ਜਾਣ ਨੂੰ ਵੀ ਤਿਆਰ ਆ, ਹਜ਼ਾਰ ਹਜ਼ਾਰ ਬੰਦਾ ਲੈ ਕੇ ਵੀ ਜਾਣ ਨੂੰ ਤਿਆਰ ਆ, ਪਰ ਸਾਡੇ ਪੱਲੇ ਕੁਛ ਨਹੀਂ ਬਾਈ। ਠੀਕ ਆ, ਉੱਥੇ ਮੋਰਚੇ 'ਚ ਰਹਿائش ਹੈਗੀ ਆ, ਰਹਿ ਲਾਂਗੇ, ਲੰਗਰ ਫ੍ਰੀ ਛਕ ਲਾਂਗੇ, ਲੇਕਿਨ ਜਾਣ ਵਾਸਤੇ ਸਾਨੂੰ ਕੋਈ ਸਾਧਨ ਚਾਹੀਦਾ, ਸਾਨੂੰ ਕੋਈ ਗੱਡੀ 'ਚ ਤੇਲ ਚਾਹੀਦਾ, ਸਾਨੂੰ ਕੁਛ ਚਾਹੇ, ਸਾਡੇ ਹੈ ਨਹੀਂ ਕੁਛ ਪੱਲੇ ਬਾਈ, ਅਸੀਂ ਕਿਵੇਂ ਜਾਈਏ? ਚਲੋ ਅਸੀਂ ਇੱਕ ਦੋ ਬੰਦੇ ਤਾਂ ਚਲੇ ਜਾਂਦੇ ਆ, ਕੋਈ ਗੱਲ ਨਹੀਂ। ਜੇ ਅਸੀਂ ਕੋਈ ਗਰੁੱਪ ਲੈ ਕੇ ਜਾਣਾ ਤਾਂ ਸਾਨੂੰ ਗੱਡੀ ਦਾ ਪ੍ਰਬੰਧ ਕਰਨਾ ਪਊ ਜਾਂ ਬੱਸ ਦਾ ਜਾਂ ਟ੍ਰੇਨ ਦਾ ਕੋਈ ਕਿਰਾਇਆ ਦੇਣਾ ਪਊ, ਉਹਦੇ ਵਾਸਤੇ ਸਾਡੇ ਪੱਲੇ ਕੁਛ ਨਹੀਂ ਬਾਈ। ਆਪਾਂ ਕੀ ਕਰ ਰਹੇ ਹਾਂ? ਜਿੰਨੇ ਵੀ ਬਾਹਰਲੇ ਆ ਉਹਨਾਂ ਨੂੰ ਬੇਨਤੀ ਕਰਦਾ ਬਾਈ, ਜਿਹੜੇ ਵੀ ਪਿੰਡ ਚੋਂ ਕੋਈ ਜੱਥਾ ਆਉਣਾ ਚਾਹੁੰਦਾ, ਉਹਨਾਂ ਦਾ ਐਡਰੈਸ, ਉਹਨਾਂ ਦਾ ਪਤਾ, ਉਹਨਾਂ ਦਾ ਡਾਇਰੈਕਟ ਤੁਹਾਨੂੰ ਦਿੱਤਾ ਜਾਏਗਾ ਵੀ ਫਲਾਨੇ ਪਿੰਡ ਦੇ ਵਿੱਚ ਭਾਈ ਕੰਟੈਕਟ ਕਰ ਲਓ, ਉਹਨਾਂ ਦਾ ਨੰਬਰ ਫੋਨ ਦਾ ਦਿੱਤਾ ਜਾਏਗਾ। ਉਹਨਾਂ ਨੂੰ ਤੇਲ ਪਵਾ ਦਿਓ, ਉਹਨੂੰ ਕੋਈ ਗੱਡੀ ਕਰਕੇ ਦੇ ਦਿਓ, ਕੁਛ ਤਾਂ ਕਰੀਏ। ਐਦਾਂ ਜੰਗ ਨਹੀਂ ਜਿੱਤੀ ਜਾਣੀ ਕਿ ਅਸੀਂ ਮਰਨ ਦਾ ਇੰਤਜ਼ਾਰ ਕਰ ਰਹੇ ਹਾਂ ਵੀ ਕੋਈ ਮਰੇ ਤਾਂ ਫਿਰ ਉਹਦੇ ਭੋਗ ਤੇ ਇਕੱਠੇ ਹੋਈਏ ਅਸੀਂ। ਡਿਬਰੂਗੜ੍ਹ ਦੇ ਵਿੱਚੋਂ ਦੋ ਸਿੰਘਾਂ ਦੀਆਂ, ਮੈਂ ਹੁਣ ਆਪਣੀ ਜ਼ਬਾਨ ਕੱਟੀ ਜਾਵੇ ਇਹ ਜੀ ਸਾਲੀ ਜ਼ਬਾਨ ਸਾਡੀ, ਉਹ ਲਫ਼ਜ਼ ਮੈਂ ਕਹਿਣਾ ਨਹੀਂ ਚਾਹੁੰਦਾ। ਡਿਬਰੂਗੜ੍ਹ ਤੋਂ ਦੋ ਬੰਦੇ ਡੈੱਡ ਹੋ ਕੇ ਆਉਣ ਦੇ ਕਿਨਾਰੇ ਨੇ ਇਸ ਟਾਈਮ ਆ। ਮੈਨੂੰ ਵਿੱਚੇ ਹੀ ਆ WhatsApp ਤੇ ਮੈਸੇਜ ਆਈ ਜਾਂਦੇ ਨੇ, ਬਾਈ ਸਾਡੇ ਕੋਲ ਜਾਣ ਨੂੰ ਕੁਝ ਨਹੀਂ ਹੈ, ਅਸੀਂ ਗੱਡੀ ਕਰਕੇ ਜਾਈਏ ਤਾਂ ਸਾਡੇ ਕੋਲ ਦੇਣ ਨੂੰ ਕਿਰਾਇਆ ਨਹੀਂ ਹੈ। ਇਸ ਕਰਕੇ ਬਾਹਰਲੇ ਵੀਰਾਂ ਨੂੰ ਬੇਨਤੀ ਕਰਦਾ, ਜੇ ਤੁਹਾਨੂੰ ਨਹੀਂ ਤਾਂ ਮੇਰੇ ਨਾਲ ਕੰਟੈਕਟ ਕਰ ਲਿਓ, ਤੁਹਾਨੂੰ ਸਿੱਧਾ ਕੋਈ ਪੈਸੇ ਦੀ ਹੇਰਾ ਫੇਰੀ, ਕੋਈ ਕਿਸੇ ਦੇ ਪੱਲੇ ਨਹੀਂ ਪਾਉਣਾ, ਕਿਸੇ ਦੇ ਅਕਾਊਂਟ 'ਚ ਨਹੀਂ, ਕੁਛ ਨਹੀਂ। ਤੁਹਾਨੂੰ ਪਿੰਡ ਦਾ ਜਿਹੜੇ ਪਿੰਡ ਤੋਂ ਕੋਈ ਜੱਥਾ ਆਉਣਾ ਚਾਹੁੰਦਾ ਉਹਦਾ ਡਾਇਰੈਕਟ ਨੰਬਰ ਦਿੱਤਾ ਜਾਊਗਾ, ਉਹਨਾਂ ਨਾਲ ਕੰਟੈਕਟ ਕਰੋ, ਕਿੰਨੇ ਬੰਦੇ ਆ ਰਹੇ ਹੋ ਜੀ, ਕਿੰਨੀਆਂ ਗੱਡੀਆਂ ਲੈ ਕੇ ਆ ਰਹੇ ਹੋ ਜਾਂ ਬੱਸ 'ਚ ਆ ਰਹੇ ਹੋ, ਕਿੰਨੇ ਪੈਸੇ ਚਾਹੀਦੇ ਆ, 5000, 7000, 10,000, 20,000, ਜਿੰਨਾ ਉਹ ਆਪਾਂ ਕਰੀਏ।
ਤੇ ਲਾਸਟ ਦੇ ਵਿੱਚ ਇਹ Video ਮੇਰੀ ਜੇ ਹੋ ਸਕੇ ਕੋਈ ਸਿੰਘ ਵਿੱਚੋਂ ਇਹੋ ਜਿਹਾ ਹੈਗਾ ਸੁਣਨ ਵਾਲਾ ਤਾਂ ਸਾਡੇ ਜਥੇਦਾਰਾਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸ਼੍ਰੋਮਣੀ ਕਮੇਟੀ ਤੱਕ ਪਹੁੰਚਾਓ। ਇੱਕ ਤਾਂ ਹੁੰਦੀਆਂ ਸੁਣੀਆਂ ਸੁਣਾਈਆਂ ਗੱਲਾਂ, ਇੱਕ ਹੁੰਦੀਆਂ ਅੱਖੀਂ ਦੇਖਣ ਦੀਆਂ ਗੱਲਾਂ। ਸੁਣੀ ਸੁਣਾਈ ਗੱਲ ਤੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ, ਲੇਕਿਨ ਅੱਖੀਂ ਦੇਖਣ ਵਾਲੀ ਗੱਲ ਤੇ ਜੋ ਇਹਨਾਂ ਅੱਖਾਂ ਨੇ ਦੇਖੀ ਆ, ਇਹਨਾਂ ਕੰਨਾਂ ਨੇ ਸੁਣੀ ਆ ਬਾਈ ਫੇਸ, ਉਹ ਤਾਂ ਪੱਥਰ ਤੇ ਲੀਕ ਆ ਨਾ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ, ਆਪਣੀ ਲਾਈਫ ਦੇ ਵਿੱਚ 80 ਦੇ ਦਹਾਕੇ ਦੇ ਵਿੱਚ ਇੱਕ ਬਿਆਨ ਦਿੰਦਾ ਸੀ ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਇੱਕ ਬਿਆਨ ਦਿੰਦੇ ਸੀ, ਚੂਲਾਂ ਹਿੱਲ ਜਾਂਦੀਆਂ ਸੀ ਸੈਂਟਰ ਗਵਰਨਮੈਂਟ ਦੀਆਂ। ਸੈਂਟਰ ਗਵਰਨਮੈਂਟਾਂ ਦੇ ਮਿਨਿਸਟਰਾਂ ਦੀ ਲਾਈਨ ਲੱਗੀ ਆਉਂਦੀ ਹੁੰਦੀ ਸੀ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੱਕ। ਹੁਣ ਤੁਹਾਨੂੰ ਕੋਈ 2 ਮਿੰਟ ਮਿਲਣ ਨੂੰ ਡੀਸੀ ਤਿਆਰ ਨਹੀਂ ਹੈ। ਕੀ ਖਾਮੀਆਂ ਤੁਹਾਡੇ ਵਿੱਚ? ਹੱਥ ਜੋੜਦੇ ਆ ਭਾਈ ਤੁਹਾਡੇ ਅੱਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅੱਗੇ ਅਸੀਂ ਹੱਥ ਹੀ ਜੋੜ ਸਕਦੇ ਹਾਂ, ਹੋਰ ਤਾਂ ਕੁਝ ਕਰਨੀ ਨਾ ਤੁਹਾਨੂੰ ਅਸੀਂ ਕੋਈ ਮਾੜਾ ਸ਼ਬਦ ਬੋਲ ਸਕਦੇ ਹਾਂ, ਨਾ ਅਸੀਂ ਤੁਹਾਡੀ ਕੋਈ ਬੇਇੱਜ਼ਤੀ ਕਰ ਸਕਦੇ ਹਾਂ, ਕਿਉਂਕਿ ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ ਉਹ ਜਗ੍ਹਾ ਸਾਡੇ ਜਾਨ ਤੋਂ ਵੀ ਪਿਆਰੀ ਹੈ ਸਾਨੂੰ। ਜਿਸ ਜਗ੍ਹਾ ਦੇ ਨੁਮਾਇੰਦੇ ਹੋ ਤੁਸੀਂ, ਉਹ ਅਲੱਗ ਗੱਲ ਹੈ ਕਿ ਤੁਸੀਂ ਆਰਐਸਐਸ ਦੇ ਧੱਕੇ ਚੜੇ ਹੋਏ ਹੋ, ਗੌਰਮੈਂਟਾਂ ਦੇ ਧੱਕੇ ਚੜੇ ਹੋਏ ਹੋ, ਪਰ ਫਿਰ ਵੀ ਬੇਨਤੀ ਕਰਦੇ ਹਾਂ ਅਸੀਂ ਕਿ ਭਾਈ ਜੇ ਹੋਰ ਨਹੀਂ ਕੁਛ ਕਰ ਸਕਦੇ ਤੁਸੀਂ, ਕੁਛ ਨਹੀਂ ਕਰ ਸਕਦੇ, ਇਹ ਕਮੇਟੀਆਂ ਬਣਾਉਣੀਆਂ ਕੀ ਗੱਲ, ਇਹ ਕੋਈ ਇਨਕੁਆਰੀ ਕਰਨੀ ਅਸੀਂ ਕਿਸੇ ਕੇਸ ਦੀ ਕਮੇਟੀਆਂ ਬਣਾਉਣੀਆਂ? ਇਹ ਜਥੇਦਾਰਾਂ ਦਾ ਕੰਮ ਹੈ ਕਿ ਕਮੇਟੀਆਂ ਬਣਾਉਣੀਆਂ ਨੇ। ਕੀ ਤੁਹਾਨੂੰ ਪਤਾ ਨਹੀਂ ਕਿ ਡਿਬਰੂਗੜ੍ਹ ਦੇ ਵਿੱਚ ਕੀ ਹੋ ਰਿਹਾ? ਤੁਹਾਨੂੰ ਪਤਾ ਨਹੀਂ ਸੈਂਟਰ ਗਵਰਨਮੈਂਟ ਨੇ, ਪੰਜਾਬ ਗਵਰਨਮੈਂਟ ਨੇ ਕੀ ਕੀਤਾ? ਕਾਹਦੀ ਇਨਕੁਆਰੀ ਕਰਨੀ ਹੈ ਤੁਸੀਂ ਕਮੇਟੀ ਬਣਾ ਕੇ? ਬੇਨਤੀ ਕਰਦੇ ਹਾਂ ਤੁਹਾਡੇ ਅੱਗੇ, ਹੱਥ ਜੋੜਦੇ ਹਾਂ ਤੁਹਾਡੇ ਮੂਹਰੇ, ਜੇ ਤੁਸੀਂ ਹੋਰ ਕੁਝ ਨਹੀਂ ਨਾ ਕਰ ਸਕਦੇ ਤਾਂ ਕਿਰਪਾ ਕਰੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਆ, ਉੱਥੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਕਰ ਦਿਓ ਸਿੰਘਾਂ ਨੂੰ ਤੇ ਸਿੰਘਾਂ ਦੇ ਪਰਿਵਾਰ ਨੂੰ ਕਿ ਭਾਈ ਮੋਰਚਾ ਲਾਈ ਰੱਖੋ, ਭੁੱਖ ਹੜਤਾਲ ਖਤਮ ਕਰ ਦਿਓ। ਇੰਨਾ ਹੀ ਕੁਛ ਕਰ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਏਗੀ।